ਤੱਤੀ ਵਾ ਨਹੀਂ ਸੀ ਲੱਗਣੀ ਚਾਹੀਦੀ।
ਨਹੀਂ ਲੱਗਣੀ ਚਾਹੀਦੀ।
ਉਹ ਮਹਾਰਾਜ, ਕਿੱਦਾਂ ਹਾਲ ਚਾਲ ਹੈ?
ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਬਹੁਤ
ਹੈ
ਕਹਿਰ ਹੋ ਗਿਆ।
ਬਹੁਤ ਜ਼ਿਆਦਾ।
ਬੜਾ ਯਾਰ ਬੜਾ, ਇਹ ਮੈਨੂੰ ਤਾਂ ਜਦੋਂ
ਕਹਿਰ ਹੋਇਆ ਭਾਈ।
ਫਿਲਮ ਕਰ ਰਹੇ ਸੀ ਜੀ 15-20 ਦਿਨ ਤੱਕ,
ਕੱਲ
ਅੱਛਾ ਜੀ।
ਤੇ ਮੈਨੂੰ ਕਹਿੰਦਾ ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ ਸਾਰਾ ਕੁਝ ਫਾਈਨਲ ਹੋ ਗਿਆ। ਬਸ ਸਿਸਟਮ ਦਾ
ਔਰ ਐਡਾ ਭਲਾ ਮਾਨਸ ਜਦੋਂ ਕਹਿੰਦੇ ਬਾਡੀ ਦਿਖਾ ਯਾਰ
ਹੋਰ ਕੀ ਯਾਰ, ਪੂਰਾ ਯਾਰ।
ਸਮਝ ਨਹੀਂ ਆਇਆ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਤੇ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ, ਮੈਂ ਪੱਗ ਬੰਨ ਉੱਤੇ ਮਾੜੀ ਜਿਹੀ।
ਆਹੋ ਆਹੋ।
ਕਸਮ ਗੱਲ, ਮੇਰੇ ਦਿਲ 'ਚ ਚਾਅ ਹੁੰਦਾ ਸੀ, ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਨਹੀਂ ਯਾਰ, ਪੱਗ ਲੈ ਯਾਰ, ਪੱਗ ਬੰਨ ਕੇ ਜਦ ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ ਧਰਤੀ ਹਿਲਦੀ ਹੁੰਦੀ ਸੀ ਯਾਰ।
ਹਿਲਦੀ ਹਿਲਦੀ।
ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ। ਮੈਂ ਸੰਗੇ ਭਰਾ ਕਹਿੰਦਾ ਲੈ ਵੀਰ ਮੈਂ ਆਣਾ, ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ
ਵਾਹਿਗੁਰੂ
ਬੜੀ ਬੜੀ ਵੱਡੀ ਬੜੀ।
ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਏ ਮੇਰੇ ਮਾਲਕ,
ਤੇ ਆਪਾਂ ਸਾਰੀ ਟੀਮ ਤਿਆਰ ਸੀਗਾ, ਕੰਮ ਪੂਰਾ ਹੀ।
ਨਹੀਂ, ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਹੀ ਹਾਂ,
ਪਰ ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ
ਪੂਰੇ ਹਿੰਦੁਸਤਾਨ
ਫਿਰ ਵੇਖੋ ਏਡੀ ਵੱਡੀ ਗੱਲ
ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋਲ ਕਿੱਦਾਂ ਹੋ ਗਈ, ਕਿਉਂਕਿ ਐਡਾ ਸਰੀਰ
ਏਦਾਂ ਦੇ
ਕੀ ਬਾਬਾ ਜੀ ਕੀ ਅਣਗਹਿਲੀ ਯਾਰ,
ਸੀਗਾ, ਕੋਈ ਗੱਲ ਨਹੀਂ।
ਸੰਘਾ ਸਾਹਿਬ, ਏਦਾਂ ਦੇ ਬੰਦੇ
ਗੱਲ ਹੀ
ਪਤਾ ਨਹੀਂ ਯਾਰ ਇਹ ਕੈਸੀ ਯਾਰ।
ਨੂੰ ਮਸ਼ੀਨਾਂ ਲਾਉਣ ਤੋਂ ਬਾਅਦ 4-5 ਵਾਰੀ 6 ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ ਸੋਚਾ।
ਚਾਹੀਦਾ ਹੀ
ਬਹੁਤ ਬਹੁਤ ਮਾਹਿਰ ਕਹਿੰਦੇ ਇਸ ਚੀਜ਼ ਦੀ।
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਏਦਾਂ ਮੈਂ
ਯਾਰ ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ।
ਬਹੁਤ।
ਮੈਂ ਭਾਜੀ ਜਿਮ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, 5 ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੇ ਯਾਰ, ਇਹ ਕੋਈ ਕੰਮ ਆ?
ਆ
ਵਾਹਿਗੁਰੂ ਜੀ, ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ, ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ।
ਬਹੁਤ
ਕੋਈ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, Punjab ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਭਲਾ
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਦੀ ਭਾਵੇਂ 20 ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ। ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ, ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਮਿਲ ਗਈ, ਕਹਿੰਦੇ ਯਾਰ ਵਰਿੰਦਰ ਘੁੰਮਣ।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਹੈਂ?
ਬਸ ਘਰ ਵੜੇ ਹੀ ਆ, ਆ ਗਏ ਆ ਗਏ। ਤੱਤੀ ਵਾ ਨਹੀਂ ਸੀ ਲੱਗਣੀ ਚਾਹੀਦੀ।
ਉਹਦੇ ਉਹ ਮਹਾਰਾਜ ਕਿੱਦਾਂ ਹਾਲ ਚਾਲ ਹੈ?
ਨਹੀਂ ਲੱਗਣੀ ਚਾਹੀਦੀ।
ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਬਹੁਤ ਯਾਰ ਹੈ
ਬਹੁਤ ਬਹੁਤ ਜ਼ਿਆਦਾ।
ਕਹਿਰ ਹੋ ਗਿਆ, ਕਹਿਰ ਹੋਇਆ ਭਾਈ।
ਬੜਾ ਯਾਰ ਬੜਾ। ਇਹ ਮੈਨੂੰ ਤਾਂ ਜਦੋਂ ਕੱਲ
ਫਿਲਮ ਕਰ ਰਹੇ ਸੀ ਜੀ 15-20 ਦਿਨ ਤੱਕ, ਤੇ ਮੈਨੂੰ ਕਹਿੰਦਾ ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ ਸਾਰਾ ਕੁਝ ਫਾਈਨਲ ਹੋ ਗਿਆ।
ਅੱਛਾ ਜੀ।
ਔਰ ਐਡਾ ਭਲਾ ਮਾਨਸ ਜਦੋਂ ਕਹਿੰਦੇ ਬੋਡੀ
ਹੋਰ ਕੀ ਯਾਰ।
ਨਹੀਂ ਹੈ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਤੇ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ, ਮੈਂ ਪੱਗ ਬੰਨ੍ਹ ਉੱਤੇ ਮਾੜੀ ਜਿਹੀ। ਆਹੋ ਆਹੋ, ਕਸਮ ਗੱਲ, ਮੇਰੇ ਦਿਲ ਚਾਅ ਹੁੰਦਾ ਸੀ, ਮੈਂ ਕਿਹਾ ਪਰਨਾ ਬੰਨ੍ਹ ਯਾਰ।
ਪੱਗ ਬੰਨ੍ਹ ਕੇ ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ। ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ। ਮੈਂ ਸੰਗੇ ਭਰਾ ਕਹਿੰਦਾ ਲੈ ਵੀਰ ਮੈਂ ਆਣਾ, ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਹਾਏ ਮੇਰੇ ਮਾਲਕ।